ਭਾਈ ਮਨੀ ਸਿੰਘ ਸਾਹਿਬ ਜੀ ਨੂੰ ਚਿੱਠੀ ਮਿਲੀ ਆ, ਦੋ ਚਿੱਠੀਆਂ ਸਨ। ਇੱਕ ਚਿੱਠੀ ਆ ਦਸਵੇਂ ਪਾਤਸ਼ਾਹ ਵੱਲੋਂ ਕਿ ਅਸਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕੌਮ ਦਾ ਜਰਨੈਲ ਥਾਪਿਆ, ਇਹਦਾ ਸਾਥ ਦਿੱਤਾ ਜਾਵੇ। ਦੂਸਰੀ ਚਿੱਠੀ ਆ ਬਾਬਾ ਬੰਦਾ ਸਿੰਘ ਦੀ, ਭਾਈ ਮਨੀ ਸਿੰਘ ਸਾਹਿਬ ਜੀ ਨੂੰ ਫਤਿਹ ਬੁਲਾ ਕੇ ਲਿਖਿਆ ਕਿ ਤੁਹਾਡੀ ਸਿਫਤ ਦਸਵੇਂ ਪਾਤਸ਼ਾਹ ਦੇ ਕੋਲੋਂ ਸੁਣੀ ਆ ਕਿ ਤੁਹਾਡਾ ਬਹੁਤ ਭਾਰੀ ਅਦਬ ਹੈ ਇਸ ਕੌਮ ਦੇ ਅੰਦਰ, ਕਿਰਪਾ ਕਰੋ ਮਝੈਲ ਸਿੱਖਾਂ ਨੂੰ ਇਕੱਠੇ ਕਰਕੇ ਮੇਰਾ ਸਾਥ ਦੇਣ ਵਾਸਤੇ ਬੇਨਤੀ ਕਰੋ ਤਾਂ ਕਿ ਆਪਾਂ ਰਲ ਕੇ ਸਰਹੰਦ ਫਤਿਹ ਕਰੀਏ, ਪਾਪੀ ਵਜ਼ੀਰ ਖਾਨ ਨੂੰ ਬਣਦਿਆਂ ਦੀਆਂ ਸਜ਼ਾਵਾਂ ਦਈਏ। ਇਹ ਖੱਤ ਪੜ੍ਹ ਕੇ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਡਾਢਾ ਚਾਅ ਚੜ੍ਹਿਆ, ਬਹੁਤ ਖੁਸ਼ੀ ਹੋਈ ਕਿ ਪੰਥ ਦੇ ਵਿੱਚ ਅੱਜ ਝੰਡਾ ਬੁਲੰਦ ਕਰਨ ਦਾ ਵਕਤ ਆ ਗਿਆ, ਅੱਜ ਸ਼ਹਾਦਤਾਂ ਦੀ ਰੁੱਤ ਆ ਗਈ। ਜਦੋਂ ਕੌਮ ਦੇ ਕੌਮੀ ਪਰਵਾਨੇ ਬਾਣੀ ਪੜ੍ਹਦੇ ਨੇ, ਉਹ ਮੌਕਾ ਭਾਲਦੇ ਨੇ ਕਿ ਆਪਣੇ ਧਰਮ ਦੀ ਕਦੋਂ ਸੇਵਾ ਕਰ ਸਕੀਏ, ਅਸੀਂ ਧਰਮ ਦੇ ਉੱਤੋਂ ਆਪਣੀਆਂ ਜਾਨਾਂ ਨਿਛਾਵਰ ਕਰ ਸਕੀਏ। ਇਹ ਰੁੱਤ ਆ ਗਈ ਆ ਸ਼ਹੀਦੀਆਂ ਦੀ। ਭਾਈ ਮਨੀ ਸਿੰਘ ਸਾਹਿਬ ਜੀ ਨੇ ਮਝੈਲ ਸਿੱਖਾਂ ਨੂੰ ਪਿੰਡਾਂ, ਸ਼ਹਿਰਾਂ, ਪਰਗਣਿਆਂ, ਇਲਾਕਿਆਂ ਵਿੱਚ ਖੱਤ ਭੇਜਿਆ। ਭਾਈ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਦੇ ਸੁਨੇਹੇ, ਭਾਈ ਸਾਹਿਬ ਜੀ ਦੇ ਖੱਤ ਚਿੱਠੀਆਂ ਗੁਪਤੀ ਤੌਰ ਤੇ ਬਾਣੀ ਪੜ੍ਹਨ ਵਾਲੇ ਗੁਰਸਿੱਖਾਂ ਤੱਕ ਪੁੱਜ ਗਈਆਂ। ਪਰ ਬੇੜਾ ਬਹਿ ਗਿਆ ਸਮੇਂ ਦੀ ਸਰਕਾਰ ਦਾ। ਲਾਹੌਰ ਦਰਬਾਰ ਨੂੰ ਪਤਾ ਲੱਗ ਗਿਆ ਕਿ ਸਤਾਰਾਂ ਸੌ ਨੌਂ ਈਸਵੀ ਦੀ ਵਿਸਾਖੀ ਭਾਈ ਮਨੀ ਸਿੰਘ ਦੀ ਅਗਵਾਈ ਵਿੱਚ ਅੰਮ੍ਰਿਤਸਰ ਸਾਹਿਬ ਬਹੁਤ ਚੜ੍ਹਦੀ ਕਲਾ ਦੇ ਨਾਲ ਸਿੱਖ ਮਨਾਉਣ ਜਾ ਰਹੇ ਆ। ਉਸ ਟਾਈਮ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਸੂਬੇਦਾਰ, ਉਹਦਾ ਨਾਮ ਹੈ ਅਸਲਮ ਖਾਨ। ਅਸਲਮ ਖਾਨ ਕਹਿੰਦਾ ਜੋ ਮਰਜ਼ੀ ਹੋ ਜਾਏ, ਸਿੱਖਾਂ ਦਾ ਇਕੱਠ ਨਹੀਂ ਹੋਣ ਦੇਣਾ ਆਪਾਂ। ਉਹਦੇ ਮੰਤਰੀ ਸੰਤਰੀ ਕਹਿਣ ਲੱਗੇ, ਕਹਿੰਦੇ ਖਾਨ ਸਾਹਿਬ ਕਿਉਂ? ਸਿੱਖ ਵਿਸਾਖੀ ਦਾ ਮੇਲਾ ਮਨਾਉਣ ਲੱਗੇ ਆ, ਇਹਨਾਂ ਦੇ ਦਸਵੇਂ ਗੁਰੂ ਦੀ ਦੱਖਣ ਦੀ ਧਰਤੀ ਦੇ ਉੱਤੇ ਕਹਾਣੀ ਖਤਮ ਹੋ ਗਈ ਤੇ ਹੁਣ ਇਹਨਾਂ ਨੂੰ ਜਿਉਂਦਾ ਜਾਗਦਾ ਗੁਰੂ ਮਿਲ ਗਿਆ, ਜਿਸ ਗੁਰੂ ਨੂੰ ਇਹ ਜੁਗੋ ਜੁਗ ਅਟਲ ਗੁਰੂ ਕਹਿੰਦੇ ਆ। ਹੁਣ ਇਹਨਾਂ ਦਾ ਜਿਹੜਾ ਗੁਰੂ ਹੈ ਉਹ ਸ਼ਬਦ ਗੁਰੂ ਹੈ। ਇਹ ਸ਼ਬਦ ਗੁਰੂ ਦੀ ਅਗਵਾਈ ਵਿੱਚ ਪਹਿਲੀ ਵਾਰ ਵਿਸਾਖੀ ਮਨਾਉਣ ਲੱਗੇ, ਆਪਾਂ ਵਿਘਨ ਕਿਉਂ ਪਾਉਣਾ ਹੈ? ਉਹ ਕਹਿੰਦਾ ਕਮਲਿਓ ਸੋਚ ਕੇ ਵੇਖੋ, ਇੱਕ ਪਾਸੇ ਬੰਦਾ ਸਿੰਘ ਆ ਰਿਹਾ, ਦੂਜੇ ਪਾਸੇ ਮਨੀ ਸਿੰਘ ਨੇ ਇਕੱਠ ਬੁਲਾ ਲਿਆ। ਜੇ ਕਿਤੇ ਦੋਨੋਂ ਆਪਸ ਵਿੱਚ ਰਲ ਗਏ ਤਾਂ ਯਾਦ ਰੱਖਿਓ ਸਰਹੰਦ ਵੀ ਗਿਆ ਤੇ ਸਮਝ ਲਓ ਫਿਰ ਆਪਣੇ ਕੋਲੋਂ ਲਾਹੌਰ ਵੀ ਗਿਆ। ਫਿਰ ਲਾਹੌਰ ਵੀ ਜਾਂਦਾ ਲੱਗੇਗਾ ਤੇ ਸਰਹੰਦ ਵੀ ਜਾਂਦਾ ਲੱਗੇਗਾ। ਆਪਾਂ ਸਿੱਖਾਂ ਨੂੰ ਪਾੜ ਕੇ ਰੱਖਣਾ, ਸਿੱਖ ਇੱਕ ਨਹੀਂ ਹੋਣੇ ਚਾਹੀਦੇ, ਸਿੱਖਾਂ ਵਿੱਚ ਇਤਫਾਕ ਨਾ ਬਣੇ। ਉਹ ਕਹਿੰਦੇ ਕਹਿਣਾ ਕੀ ਚਾਹੁੰਦੇ ਹੋ? ਪੰਜਾਬ ਦਾ ਸੂਬੇਦਾਰ ਕਹਿੰਦਾ ਇਹ ਨੀਲੀਆਂ ਪੱਗਾਂ ਵਾਲੇ, ਇਹ ਚਿੱਟੀਆਂ ਪੱਗਾਂ ਵਾਲੇ, ਇਹ ਭਗਮੀਆਂ ਪੱਗਾਂ ਵਾਲੇ, ਇਹ ਪੀਲੀਆਂ ਪੱਗਾਂ ਵਾਲੇ ਆਪਸ ਵਿੱਚ ਨਫ਼ਰਤ ਹੀ ਕਰਦੇ ਰਹਿਣ। ਗੋਲ ਪੱਗਾਂ ਬੰਨ੍ਹਣ ਵਾਲੇ ਨੋਕ ਵਾਲੀਆਂ ਪੱਗਾਂ ਵਾਲਿਆਂ ਨੂੰ ਪਸੰਦ ਨਾ ਕਰਨ।
ਤੇ ਨੋਕ ਵਾਲੀਆਂ ਪੱਗਾਂ ਬੰਨ੍ਹਣ ਵਾਲੇ ਗੋਲ ਦਮਾਲਿਆਂ ਵਾਲਿਆਂ ਦੇ ਨਾਲ ਨਫ਼ਰਤ ਖਾਣ। ਇਹ ਜਿੰਨੀ ਦੇਰ ਪਾਟੇ ਰਹਿੰਦੇ ਨੇ ਨਾ, ਓਨੀ ਦੇਰ ਮਾਰਨੇ ਸੌਖੇ ਆ। ਜੇ ਇਹ ਆਪਸ ਵਿੱਚ ਭਗਵੀਆਂ ਪੱਗਾਂ ਵਾਲੇ ਤੇ ਕਾਲੀਆਂ ਨੀਲੀਆਂ ਪੱਗਾਂ ਵਾਲੇ ਜੇ ਆਪਸ ਵਿੱਚ ਰਲ ਜਾਣ ਤੇ ਫਿਰ ਇਹ ਮਾਰਨੇ ਬਹੁਤ ਔਖੇ ਹੋ ਜਾਂਦੇ, ਫਿਰ ਕੁਰਸੀ ਆਪਣੀ ਖਤਰੇ 'ਚ ਪੈ ਜਾਂਦੀ। ਸਮੇਂ ਦੀ ਸਰਕਾਰ ਕਹਿੰਦੀ ਹੈ ਕਿ ਭਾਈ ਮਨੀ ਸਿੰਘ ਦੀ ਅਗਵਾਈ ਵਿੱਚ ਏਕਾ ਨਹੀਂ ਹੋਣ ਦੇਣਾ। ਉਹਨੇ ਨਿਰਮਲੇ ਵੀ ਸੱਦ ਲਏ ਆ, ਉਹਨੇ ਉਦਾਸੀ ਵੀ ਸੱਦ ਲਏ ਆ, ਉਹਨੇ ਨਿਹੰਗ ਸਿੰਘ ਵੀ ਸੱਦ ਲਏ ਆ, ਉਹਨੇ ਸੇਵਾ ਪੰਥੀਏ ਵੀ ਸੱਦ ਲਏ ਆ, ਉਹਨੇ ਸਾਰੇ ਦੇ ਸਾਰੇ ਜਿੰਨੇ ਵੀ ਬਾਣੀ ਪੜ੍ਹਨ ਵਾਲੇ ਆ ਸਾਰਿਆਂ ਦਾ ਇਕੱਠ ਬੁਲਾ ਲਿਆ ਤੇ ਆਪਾਂ ਇਕੱਠ ਹੋਣ ਨਹੀਂ ਦੇਣਾ। ਲਓ ਜੀ, ਲਾਹੌਰ ਦਾ ਸੂਬੇਦਾਰ ਅਸਲਮ ਖਾਨ, ਇਹਦੇ ਤਿੰਨ ਨਾਮ ਹਨ। ਇਹ ਮੌਲਵੀ ਸ਼ਫੀ ਖਾਨ ਦਾ ਪੁੱਤਰ ਸੀ, ਇਹਦਾ ਅਸਲਮ ਖਾਨ ਨਾਮ ਜ਼ਿਆਦਾ ਮਸ਼ਹੂਰ ਹੈ। ਜ਼ਿਆਦਾਤਰ ਇਸਲਾਮ ਖਾਨ ਵੀ ਇਹਨੂੰ ਕਹਿੰਦੇ ਨੇ, ਮੁਖਲਸ ਖਾਨ ਵੀ ਕਹਿੰਦੇ ਨੇ, ਪਰ ਮੈਂ ਜਿੰਨੀ ਵਾਰੀ ਨਾਮ ਲਵਾਂਗਾ ਅਸਲਮ ਖਾਨ ਲਵਾਂਗਾ। ਤੁਹਾਡੇ ਵਿੱਚੋਂ ਇਹਦੇ ਦੂਸਰੇ ਨਾਮ ਕਿਸੇ ਨੇ ਜੇ ਪੜ੍ਹੇ ਹੋਣ ਤਾਂ ਸਮਝ ਲਿਓ ਕਿ ਗੱਲ ਉਸੇ ਬੰਦੇ ਦੀ ਹੋ ਰਹੀ ਹੈ ਜਿਹੜਾ ਅਸੀਂ ਪੜ੍ਹਿਆ। ਇਹ ਬੰਦੇ ਤਿੰਨ ਨਹੀਂ ਆ, ਇੱਕੋ ਬੰਦੇ ਦੇ ਤਿੰਨ ਨਾਮ ਨੇ। ਪੰਜਾਬ ਦਾ ਸੂਬੇਦਾਰ, ਉਦੋਂ ਦੀ ਬੋਲੀ ਤੇ ਹੁਣ ਦੀ ਬੋਲੀ 'ਚ ਫਰਕ ਹੈ। ਉਦੋਂ ਕਹਿੰਦੇ ਹੁੰਦੇ ਸੀ ਸੂਬੇਦਾਰ, ਹੁਣ ਕਹਿੰਦੇ ਆ ਮੁੱਖ ਮੰਤਰੀ। ਉਦੋਂ ਕਹਿੰਦੇ ਹੁੰਦੇ ਸੀ ਫੌਜਦਾਰ, ਅੱਜ ਕੱਲ੍ਹ ਕਹਿੰਦੇ ਡੀਜੀਪੀ। ਉਦੋਂ ਕਹਿੰਦੇ ਹੁੰਦੇ ਸੀ ਕੋਤਵਾਲ, ਅੱਜ ਕੱਲ੍ਹ ਕਹਿੰਦੇ ਐਸਐਚਓ। ਉਦੋਂ ਕਹਿੰਦੇ ਹੁੰਦੇ ਸੀ ਚੌਧਰੀ ਤੇ ਹੁਣ ਕਹਿੰਦੇ ਆ ਸਰਪੰਚ। ਪਿੰਡਾਂ ਦੀ ਬੋਲੀ, ਸ਼ਹਿਰਾਂ ਦੀ ਬੋਲੀ ਉਸ ਵੇਲੇ ਦੀ ਜਿਹੜੀ ਆ ਉਸ ਬੋਲੀ ਮੁਤਾਬਕ ਸੂਬੇਦਾਰ, ਅੱਜ ਦੀ ਭਾਸ਼ਾ ਵਿੱਚ ਕਹਿ ਲਈਏ ਪੰਜਾਬ ਦਾ ਮੁੱਖ ਮੰਤਰੀ। ਲਾਹੌਰ ਪੰਜਾਬ ਦੀ ਰਾਜਧਾਨੀ ਸੀ, ਚੰਡੀਗੜ੍ਹ ਉਦੋਂ ਬਣਿਆ ਨਹੀਂ ਸੀ। ਪੰਜਾਬ ਦੀ ਰਾਜਧਾਨੀ ਵਿੱਚ ਬੈਠਾ ਪੰਜਾਬ ਦਾ ਮੁੱਖ ਮੰਤਰੀ ਸਿੱਖਾਂ ਨੂੰ ਪਾੜੀ ਰੱਖਣ ਵਾਸਤੇ ਜਿਹੜਾ ਐਲਾਨ ਕਰਦਾ, ਉਸ ਐਲਾਨ ਨੂੰ ਕਵਿਤਾ ਦੇ ਰੂਪ ਅੰਦਰ ਪਰੋ ਕੇ ਆਪ ਜੀ ਦੀ ਸੇਵਾ ਵਿੱਚ ਗਿਆਨੀ ਸਰੂਪ ਸਿੰਘ ਕੜਿਆਣਾ ਦਾ ਪੰਥਕ ਢਾਡੀ ਜੱਥਾ ਇਹੋ ਪੇਸ਼ ਕਰਦਾ ਹੈ।
ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ,
ਕਰੇ ਸਰਕਾਰ ਸਖਤੀ।
ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ।
ਸੌਖਾ ਮਾਰਨੇ ਸਾਰੇ ਕੱਲੇ ਕੱਲੇ ਨੇ, ਏਕਾ ਕਰਕੇ ਮਚਾਉਂਦੇ ਤਰ ਥੱਲੇ ਨੇ।
ਏਕਾ ਕਰਕੇ ਮਚਾਉਂਦੇ ਤੇਰੇ ਥੱਲੇ ਨੇ, ਭਾਵੇਂ ਮਾਰ ਕੂਜੇ ਘੋੜੇ ਨਾ ਥੱਲੇ ਨੇ।
ਸੌਖਾ ਮਾਰਨੇ ਸਾਰੇ ਕੱਲੇ ਕੱਲੇ ਨੇ, ਏਕਾ ਕਰਕੇ ਮਚਾਉਂਦੇ ਤਰ ਥੱਲੇ ਨੇ।
ਏਕਾ ਕਰਕੇ ਮਚਾਉਂਦੇ ਤੇਰੇ ਥੱਲੇ ਨੇ, ਭਾਵੇਂ ਮਾਰ ਕੂਜੇ ਘੋੜੇ ਨਾ ਥੱਲੇ ਨੇ।
ਉਹਨੂੰ ਫੜੋ ਕਿਰਪਾਨ ਜਿਹੜਾ ਪਾਵੇ,
ਕਰੇ ਸਰਕਾਰ ਸਖਤੀ।
ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ,
ਕਰੇ ਸਰਕਾਰ ਸਖਤੀ।
ਆਪਾਂ ਲਾਉਣੇ ਹੁਣ ਇਹਨਾਂ ਦੇ ਦੁਮਾਲੇ ਨੇ, ਮਾਰੋ ਸਾਰੇ ਜਿੰਨਾ ਗਾਤਰੇ ਸੰਭਾਲੇ ਨੇ।
ਮਾਰੋ ਸਾਰੇ ਜਿੰਨਾ ਗਾਤਰੇ ਸੰਭਾਲੇ ਨੇ, ਇੱਕ ਦੂਸਰੇ ਦੇ ਸਿੰਘ ਰਖਵਾਲੇ ਨੇ।
ਕੋਈ ਸਿੱਖ ਨਾ, ਕੋਈ ਸਿੱਖ ਨਾ, ਕੋਈ ਸਿੱਖ ਨਾ ਅੰਬਰਸਰ ਆਵੇ,
ਹਾਂ, ਕਰੇ ਸਰਕਾਰ ਸਖਤੀ।
ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ,
ਕਰੇ ਸਰਕਾਰ ਸਖਤੀ।
ਰੱਖੋ ਟੋਲੀਆਂ ਦੇ ਵਿੱਚ ਸਾਰੇ ਵੰਡ ਕੇ, ਛੱਡੋ ਇਹਨਾਂ ਦੀ ਬਹਾਦਰੀ ਨੂੰ ਭੰਡ ਕੇ।
ਛੱਡੋ ਇਹਨਾਂ ਦੀ ਬਹਾਦਰੀ ਨੂੰ ਭੰਡ ਕੇ, ਛੱਡੋ ਇਹਨਾਂ ਦੀ ਬਹਾਦਰੀ ਨੂੰ ਭੰਡ ਕੇ, ਛੱਡੋ ਇਹਨਾਂ ਦੀ ਬਹਾਦਰੀ ਨੂੰ ਭੰਡ ਕੇ, ਸਾਰੇ ਕੇਸਾਧਾਰੀ ਰੱਖਣੇ ਨੇ ਚੰਡ ਕੇ।
ਸਿੱਖ ਬੱਚਾ ਨਾ, ਸਿੱਖ ਬੱਚਾ ਨਾ, ਸਿੱਖ ਬੱਚਾ ਨਾ ਮਕਾਮ ਕੋਈ ਹੰਢਾਵੇ,
ਕਰੇ ਸਰਕਾਰ ਸਖਤੀ।
ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ,
ਕਰੇ ਸਰਕਾਰ ਸਖਤੀ।
ਪੰਥ ਵਿੱਚ ਸਰਕਾਰ ਨੇ ਘਲਾਏ ਨੇ, ਪਿੱਠੂ ਸਾਰੇ ਦਰਬਾਰ 'ਚ ਬੁਲਾਏ ਨੇ।
ਸੱਚ ਢਾਡੀ ਕੜਿਆਣਾ ਇਹ ਸੁਣਾਵੇ,
ਕਰੇ ਸਰਕਾਰ ਸਖਤੀ,
ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ।
ਕਰੇ ਸਰਕਾਰ ਸਖਤੀ,
ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ।
ਓ ਹੋ
ਹੋ ਜਾਵੇ, ਕਰੇ ਸਰਕਾਰ ਸਖਤੀ। ਆਪ ਸਾਰੀਆਂ ਸੰਗਤਾਂ ਬਹੁਤ ਪਿਆਰ ਨਾਲ ਬਹਿ ਕੇ ਸੁਣਦੇ ਹੋ। ਜਿੱਥੇ ਆਪ ਜੀ ਸਰਵਣ ਕਰ ਰਹੇ ਹੋ, ਉੱਥੇ ਢਾਡੀ ਜਥੇ ਨੂੰ ਮਾਇਆ ਦੇ ਰੂਪ ਅੰਦਰ ਬਹੁਤ ਵੱਡੀਆਂ ਅਸੀਸਾਂ, ਬਹੁਤ ਵੱਡਾ ਮਾਣ ਸਨਮਾਨ ਆਪ ਸਭਨਾਂ ਵੱਲੋਂ ਪ੍ਰਾਪਤ ਹੋ ਰਿਹਾ ਹੈ। ਇੱਕ ਛੋਟੀ ਜਿਹੀ ਬੱਚੀ ਆ ਕੇ ਮੇਰੇ ਹੱਥ ਵਿੱਚ ਮਾਇਆ ਫੜਾ ਕੇ ਕਹਿਣ ਲੱਗੀ, ਕਹਿੰਦੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਮ ਦੇ ਉੱਤੇ ਸਨਮਾਨ ਹੈ। ਮਹਾਂਪੁਰਖਾਂ ਦੇ ਜੀਵਨ ਤੋਂ ਆਪਾਂ ਸਾਰੇ ਬੜੇ ਪ੍ਰਭਾਵਿਤ ਹੈ। ਉਹਨਾਂ ਦੇ ਜੀਵਨ ਦੀਆਂ ਚੰਗਿਆਈਆਂ ਸਾਡੇ ਤੁਹਾਡੇ ਜੀਵਨ ਦਾ ਹਿੱਸਾ ਬਣਨ, ਇਹ ਮੈਂ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹਾਂ। ਆਪ ਸਾਰੀਆਂ ਸੰਗਤਾਂ ਬਹੁਤ ਵੱਡਾ ਸਨਮਾਨ ਬਖਸ਼ਿਸ਼ ਕਰ ਰਹੇ ਹੋ। ਸੱਚੀ ਗੱਲ ਇਹ ਹੈ ਕਿ ਅਸੀਂ ਮਾਣ ਸਨਮਾਨ ਦੇ ਕਾਬਲ ਨਹੀਂ ਹੈ। ਮੈਂ ਤੁਹਾਡੇ ਪਿਆਰ ਦਾ ਧੰਨਵਾਦੀ ਹਾਂ।